ਬਾਈ ਜੀ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇੱਕ ਆਪਣੀ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਪਹੁੰਚੇ ਹਾਂ ਵੀਰੇ ਆਪਾਂ ਭਾਦਸੋਂ ਰਾਮਗੜੀਆ ਐਗਰੋ ਇੰਡਸਟਰੀ 'ਚ। ਬਾਈਆਂ ਦੀ ਮਸ਼ੀਨ ਵਗੈਰਾ ਤੁਹਾਨੂੰ ਸਾਰੀ ਦਿਖਾਉਣਾ, ਕਿਸ ਤਰ੍ਹਾਂ ਲਾਈਨ ਤੇ ਤਿਆਰ ਹੁੰਦੀ ਹੈ ਮਸ਼ੀਨ, ਕੀ ਕੀ ਮਸ਼ੀਨ ਦੇ ਵਿੱਚ ਫਿਊਚਰ ਨੇ, ਕਲਰ ਬਾਈ ਕਿਹੜਾ ਕਰਕੇ ਦਿੰਦੇ ਨੇ। ਕਲਰ ਪੱਖੋਂ ਤਾਂ ਯਾਰ ਇਹ ਮਸ਼ੀਨ ਬਹੁਤ ਹੀ ਸੋਹਣੀ ਲੱਗਦੀ ਹੈਗੀ, ਜੇ ਕਲਰ ਦੀ ਕੁਆਲਿਟੀ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ ਮਸ਼ੀਨ ਲੱਗਦੀ ਹੈਗੀ। ਬਾਕੀ ਤੁਹਾਨੂੰ ਸਾਰੀ ਕੰਪਲੀਟ ਮਸ਼ੀਨ ਦਿਖਾਉਣਾ, ਕਿਸ ਤਰ੍ਹਾਂ ਬਣ ਰਹੀ ਹੈ ਲਾਈਨ ਤੇ ਮਸ਼ੀਨ, ਉਹ ਵੀ ਤੁਹਾਨੂੰ ਦਿਖਾਉਣੇ ਆ। ਕਰੋ ਵੀਰੇ ਚੈੱਕ, ਬਾਡੀ ਪਾਤੀ ਬਾਈਆਂ ਨੇ, ਠੀਕ ਆ। ਬਾਡੀ ਪਾਉਣ ਤੋਂ ਬਾਅਦ ਇੱਧਰ ਸਾਹਣ ਤੇ ਚੱਲ ਰਿਹਾ ਕੰਮ, ਇੱਧਰ ਖਰਾਦ ਤੇ ਛੋਟੀ ਵੱਡੀਆਂ ਖਰਾਦਾਂ ਬਾਈਆਂ ਨੇ ਸਾਰੀਆਂ ਨੇਗੀਆਂ, ਲਾਈਨ ਤੇ ਖੜੀਆਂ ਨੇ ਮਸ਼ੀਨਾਂ ਪਿੱਛੇ ਤੁਹਾਨੂੰ ਦੇਖ ਲੈਣੀਆਂ ਪੂਰੀਆਂ। ਕਰੋ ਚੈੱਕ ਜੀ, ਖਰਾਦ ਦਾ ਚੱਲ ਰਿਹਾ ਕੰਮ ਬਾਈ। ਮਤਲਬ ਸਫਾਈ ਤਾਂ ਬਹੁਤ ਆ ਯਾਰ ਰਾਮਗੜੀਆ ਮਸ਼ੀਨ 'ਚ ਦੇਖਿਆ ਜਾਵੇ ਤਾਂ। ਲਓ ਜੀ ਕਰੋ ਚੈੱਕ ਵੀਰੇ, ਮਸ਼ੀਨ ਰਾਮਗੜੀਆ ਬਣ ਰਹੀ ਆ ਵੀਰੇ। ਮਸ਼ੀਨ ਲਾਈਨ ਤੇ ਤਿਆਰ ਨੇ ਮਸ਼ੀਨਾਂ। ਫਿਊਚਰ ਮਸ਼ੀਨਾਂ ਦੇ ਵਿੱਚ ਇਹ ਨੇਗੇ, ਤੁਹਾਨੂੰ ਸਾਰੇ ਫਿਊਚਰ ਦੇ ਨੇ। ਪਹਿਲਾਂ ਤਾਂ ਕਲਰ ਦੇਖੋ ਮਸ਼ੀਨ ਦਾ ਵੀਰੇ, ਕਿੰਨਾ ਕਵਿਟ ਕਲਰ ਕਰਿਆ ਹੋਇਆ ਬਾਈਆਂ ਨੇ। ਹੈਵੀ ਪੈਪ ਵਗੈਰਾ ਪੂਰਾ ਪੌੜੀ ਵਗੈਰਾ ਬਹੁਤ ਸੋਹਣੀ ਲਾਤੀ ਬਾਈਆਂ ਨੇ। ਇੱਧਰ ਸਾਹਮਣੇ ਲਾਈਨ ਤੇ ਮਸ਼ੀਨਾਂ ਚੱਲ ਰਹੀਆਂ ਨੇ ਤਿੰਨ, ਇਹਦੇ ਵਿੱਚ ਪੂਰੇ ਦਿਖਾਉਂਦੇ ਆ ਤੁਹਾਨੂੰ ਜਿਸ ਤਰੀਕੇ ਨਾਲ ਬਾਈ ਬਣਾ ਰਹੇ ਨੇਗੇ। ਜਿਵੇਂ ਕਿ ਆਹ ਚੈੱਕ ਕਰੋ ਵੀਰੇ ਤੁਸੀਂ, ਮੋਗਾ ਗੈਡਰ ਵਾਲਾ ਜਿਹੜਾ ਮੋਗਾ ਪਹਿਲਾਂ ਟਾਕੀ ਆਉਂਦੀ ਹੁੰਦੀ ਸੀ ਉਰੇ ਵੀਰੇ, ਹੁਣ ਬਾਈ ਨਾ ਵੱਡਾ ਮੋਗਾ ਕੱਢ ਕੇ ਹੋਏ ਨੇ। ਕਈ ਵਾਰ ਵੀ ਮਸ਼ੀਨ ਆ ਜਿਹੜੀ ਕਈ ਵਾਰ ਚੋਕ ਹੋ ਜਾਂਦੀ ਆ, ਅਸੈਂਬਲੀ ਵਾਲੀ ਬੈਲਟ ਲਹਿ ਜਾਂਦੀ ਆ ਜਾਂ ਕਿਸੇ ਕਾਰਨ ਵੀ ਹਨਾ ਚੋਕ ਹੋ ਜਾਂਦੀ ਆ ਮਸ਼ੀਨ। ਉਹਦੇ ਨਾਲ ਕੀ ਆ ਕਿ ਬੰਦੇ ਨੂੰ ਪਹਿਲਾਂ ਪਿੱਛੇ ਦੀ ਵੜਨਾ ਪੈਂਦਾ ਸੀ, ਵੈਸੇ ਵੀ ਕੋਈ ਸਰੀਆਂ ਤੇ ਕੰਮ ਕਰਨਾ ਤਾਂ ਹੁਣ ਵੀ ਇੱਥੇ ਦੀ ਬੰਦਾ ਆਰਾਮ ਨਾਲ ਕੰਮ ਕਰ ਸਕਦਾ ਗਾ। ਇਹ ਪਹਿਲਾ। ਦੂਜਾ ਫਿਊਚਰ ਵੀਰੇ ਇਹਦੇ ਚ ਇਹ ਦਿੱਤਾ ਬਾਈਆਂ ਨੇ ਕਿ ਜਿਵੇਂ ਜਿਹੜੀ ਕਲੱਚ ਵਾਲੀ ਰਾਡ ਲਾਈ ਹੈਗੀ, ਪਹਿਲਾਂ ਕੀ ਹੁੰਦਾ ਸੀਗਾ ਕਿ ਕਲੱਚ ਵਾਲੀ ਰਾਡ ਇੱਥੋਂ ਤੁਸੀਂ ਦੇਖ ਸਕਦੇ ਸੀਗੇ, ਪਹਿਲਾਂ ਇੱਥੋਂ ਟੇਢੀਆਂ ਆਉਂਦੀਆਂ ਹੁੰਦੀਆਂ ਸੀਗੀਆਂ। ਹੁਣ ਕਲੱਚ ਵਾਲੀਆਂ ਰਾਡਾਂ ਕੀ ਆ ਬਾਈਆਂ ਨੇ ਜਿਵੇਂ ਕਿ ਐਨ ਬਿਲਕੁਲ ਸਿੱਧੀ ਲਾਤੀ, ਸਿੰਪਲ ਤਰੀਕੇ ਨਾਲ ਲਾਤੀ, ਸਿੱਧਾ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ। ਪੱਖਾ ਵਗੈਰਾ ਸੱਤ ਦੀ ਅਸੈਂਬਲੀ ਸਾਰਾ ਬਾਈਆਂ ਨੇ ਵੱਡੀ ਅਸੈਂਬਲੀ ਦੇ ਨਾਲ ਕੰਮ ਕਰ ਰਹੇ ਨੇਗੇ। ਫੁੱਲ ਸਫਾਈ ਦਾ ਕੰਮ ਆ ਵੀਰ ਜਿਹੜੇ ਕਰ ਰਹੇ ਨੇ ਕੰਮ। ਦੇਖੋ ਵੀਰੇ ਵੀ ਇਹਦੇ ਚ ਇਹ ਹੈਗਾ, ਪਹਿਲਾ ਫਿਊਚਰ ਇਹ ਦਿਖਾਇਆ ਤੁਹਾਨੂੰ, ਦੂਜਾ ਫਿਊਚਰ ਇੱਕ ਹੋਰ ਦਿਖਾਉਂਦੇ ਆ ਵੀਰੇ। ਕਲੱਚ ਪੌੜੀਆਂ ਦਾਣੇ ਵਾਲਾ ਗ੍ਰੇਨ ਟੈਂਕ ਆ ਜਿਹੜਾ, ਇਹ ਵੀ ਦੇਖੋ ਵੀਰੇ ਵੀ ਪਹਿਲਾਂ ਹਾਈਟ ਬਹੁਤ ਆ ਮਸ਼ੀਨ ਦੀ, ਨਾਲੇ ਔਗਰ ਵਗੈਰਾ ਹਾਈਟ ਨੀਚੇ ਜਿਹੜੇ ਘੋੜੀ ਵਾਲੇ ਆਪਾਂ ਕਹਿ ਦਿੰਦੇ ਆ ਵੀ ਆ ਘੋੜੀਆਂ ਵਗੈਰਾ ਲਾਤੀਆਂ ਪਈਆਂ ਨੇ। ਇਹਨਾਂ ਨਾਲ ਕੀ ਆ, ਕਈ ਵਾਰ ਬਾਹਰ ਆਪਾਂ ਮਸ਼ੀਨਾਂ ਖੜੀਆਂ ਕਰਕੇ ਆਉਂਦੇ ਆ ਹਨਾ, ਉਹਦੇ ਨਾਲ ਇਹ ਹੈਗਾ ਵੀ ਬਾਹਰੇ ਜੈਕ ਜੁੱਕ ਲਾ ਕੇ ਆਉਂਦੇ, ਪਹਿਲਾਂ ਪੱਥਰ ਲਾਉਂਦੇ ਸੀਗੇ ਨੀਚੇ ਕਈ ਬੰਦੇ, ਹੁਣ ਇਹਦੇ ਨਾਲ ਇਹ ਆ ਵੀ ਘੋੜੀ ਲਾਤੀ ਬਾਈਆਂ ਨੇ, ਘੋੜੀ ਥੱਲੇ ਲਾਓ, ਜੈਕ ਚੱਕ ਦੋ, ਟਾਇਰ ਫ੍ਰੀ ਕਰ ਦੋ। ਤੇ ਦੂਜਾ ਜਿਹੜਾ ਆਹ ਐਂਗਲ ਲਾਉਂਦੇ ਨੇ ਬਾਈ, ਇਹ ਵੀ ਐਂਗਲ ਹੈਵੀ ਲਾਉਂਦੇ ਨੇ। ਉਹ ਕੀ ਕਾਰਨ ਹੈ ਹੈਵੀ ਲਾਉਣ ਦਾ? ਹੈਵੀ ਲਾਉਣ ਦਾ ਕਾਰਨ ਇਹ ਹੈ ਵੀਰੇ ਕਿ ਕਈ ਵੇਲੇ ਬੰਦਾ ਨਾ ਫੋਰ ਬਾਈ ਫੋਰ ਮਸ਼ੀਨ ਕਰਵਾਉਂਦਾ ਹੈਗਾ, ਉਹਦੇ ਨਾਲ ਪੂਰੀ ਕੈਂਚੀ ਬਦਲਣੀ ਪੈਂਦੀ ਆ ਬਾਈ ਨੂੰ। ਪਰ ਹੁਣ ਇਹ ਦਿੱਕਤ ਰਾਮਗੜ੍ਹੀ ਵਾਲਿਆਂ ਨੇ ਬਾਈਆਂ ਨੇ ਚੱਕ ਦਿੱਤੀ ਹੈਗੀ। ਇਹਦੇ ਨਾਲ ਕੀ ਹੈ ਕਿ ਫੁੱਲ ਹੈਵੀ ਐਂਗਲ ਲਾਤਾ, ਜਿਹਦੇ ਨਾਲ ਇਹ ਹੈਗਾ ਕਿ ਹੁਣ ਬਾਈ ਸਿੱਧਾ ਬਾ ਫੋਰ ਬਾਈ ਫੋਰ ਲਵਾਓ ਔਰ ਆਪਣਾ ਕੰਮ। ਤੀਸਰਾ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ, ਜਿਸ ਤਰ੍ਹਾਂ ਵਧੀਆ ਮਤਲਬ ਕਿ ਪਲ- ਉਹਦੀ ਪਲਾਜ਼ਮਾ ਦੀ ਕਟਿੰਗ ਨਾਲ ਕੱਟ ਕੇ ਪਲੇਟਾਂ ਲਾਈਆਂ ਹੋਈਆਂ ਨੇ ਬਾਈਆਂ ਨੇ। ਦੇਖੋ ਵੀਰੇ, ਇਹ ਅੱਜ ਤੱਕ ਤੁਹਾਨੂੰ ਨਾ ਵੀ ਕੰਪਲੀਟ ਮਸ਼ੀਨਾਂ ਦਿਖਾਈਆਂ ਨੇਗੀਆਂ। ਇਹ ਲਾਈਨ ਤੇ ਮਸ਼ੀਨਾਂ ਚੱਲ ਰਹੀਆਂ ਨੇਗੀਆਂ, ਬਣ ਰਹੀਆਂ ਨੇਗੀਆਂ। ਬਾਈਆਂ ਦੇ ਫਿਊਚਰ ਦੇਖ ਲਓ ਤੁਸੀਂ ਸਾਹਮਣੇ ਮਸ਼ੀਨ। ਇਹ ਮਸ਼ੀਨ ਆ ਜਿਹੜੀ ਬਣੀ ਹੋਈ, ਪੂਰੀ ਕੰਪਲੀਟ ਮਸ਼ੀਨ ਬਾਹਰ ਆ ਗਈ। ਦੂਜਾ ਵੀਰੇ ਵੀ ਇਹ ਛੇ ਸਟਾਪ ਵਾਕਰਾਂ ਚ ਆਉਂਦੀ ਆ, ਬਾਈ ਨਾਲ ਕਰਾਂਗੇ ਆਪਾਂ ਗੱਲਬਾਤ। ਛੇ ਸਟਾਪ ਵਾਕਰਾਂ ਦੇ ਵਿੱਚ ਵੀਰੇ ਦੇਖੋ ਆਮ ਮਸ਼ੀਨਾਂ ਆ ਰਹੀਆਂ ਨੇ ਵੀ ਪੰਜ ਸਟਾਪ ਵਾਕਰਾਂ ਦੇ ਵਿੱਚ, ਛੇ ਦੇ ਵਿੱਚ ਆ, ਤੁਸੀਂ ਚੈੱਕ ਕਰ ਸਕਦੇ ਹੋ ਵੀਰੇ। ਛੇ ਸਟਾਪ ਵਾਕਰਾਂ ਦੇ ਵਿੱਚ ਬਾਈ ਮਸ਼ੀਨ ਬਣਾਉਂਦੇ ਨੇ। ਇਹਦਾ ਕੀ ਬੈਨੀਫਿਟ ਆ ਬਾਈ ਉਹਦੇ ਵਿੱਚ ਫੀਲਡ ਦੇ ਵਿੱਚ ਬਾਈਆਂ ਨੂੰ ਉਹ ਵੀ ਪੁੱਛਾਂਗੇ ਆਪਾਂ ਵੀ ਛੇ ਸਟਾਪ ਵਾਕਰਾਂ ਦਾ ਵੀਰੇ ਕੀ ਬੈਨੀਫਿਟ ਆ ਮਸ਼ੀਨ ਦਾ। ਜਿਹੜੇ ਐਲੀਵੇਟਰ ਚਾਦਰ ਸਟੀਲ ਦੀ ਲਾਉਂਦੇ ਨੇ ਬਾਈ ਸਾਰੀ, ਐਲੀਵੇਟਰ ਵਗੈਰਾ ਸਾਰੇ ਸਟੀਲ ਦੇ, ਚਾਰ ਗੇਅਰਾਂ 'ਚ ਫੋਰ ਬਾਈ ਫੋਰ ਵੀ ਦਿੰਦੇ ਨੇ। ਐਸਐਮਐਸ ਵਗੈਰਾ ਪੂਛ ਆ ਜਿਹੜੀ, ਇਹ ਵੀ ਬਾਈ ਐਸਐਮਐਸ ਦੇ ਹਿਸਾਬ ਨਾਲ ਲਾਉਂਦੇ ਨੇ ਕਿ ਕੱਲ ਨੂੰ ਆਪਾਂ ਨੂੰ ਐਸਐਮਐਸ ਲਾਉਣਾ ਹੋਵੇ ਨਾ ਜੇ, ਉਹ ਆਪਾਂ ਨੂੰ ਦਿੱਕਤ ਨਾ ਆਵੇ ਵੀ ਕਈ ਵਾਰ ਕੀ ਹੁੰਦਾਗਾ ਬਾਹਰ ਲੱਗ ਜਾਂਦਾ, ਪਰ ਇਹ ਬਾਈ ਟੇਪਰ ਦੇ ਰਹੇ ਨੇਗੇ ਵੀ ਕੱਲ ਨੂੰ ਜੇ ਐਸਐਮਐਸ ਵੀ ਲਾਉਣਾ ਤਾਂ ਅੰਦਰ ਅੰਦਰ ਹੀ ਰਵੇ। ਫੋਲਡਿੰਗ ਵਾਲਾ ਐਸਐਮਐਸ ਆ। ਜਿਹੜੀ ਪਿੱਛੇ ਕਿਸ਼ਤੀਆਂ ਦੇ ਪਲੇਟ ਲੱਗਦੇ ਉਹ ਖੁੱਲਦੀ ਕਰੀ ਹੋਈ ਆ ਬਾਈਆਂ ਨੇ, ਜਿਵੇਂ ਕਿ ਇਹ ਕਬਜ਼ੇ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਵੀਰੇ। ਇਹਦੇ ਨਾਲ ਵੀ ਕਬਜ਼ੇ ਕੱਲ ਨੂੰ ਕਈ ਵਾਰ ਬੰਦਾ ਨਾ ਕੰਮ ਕਰਦਾ, ਕੋਈ ਦਿੱਕਤ ਨਹੀਂ ਆਉਣੀ ਚਾਹੀਦੀ ਬੰਦੇ ਨੂੰ ਕਿਸੇ ਵੀ ਚੀਜ਼ ਦੀ। ਟੂਲ ਬਾਕਸ ਵਗੈਰਾ ਲੱਗੇ ਹੋਏ ਨੇ ਮਸ਼ੀਨ ਦੇ ਫੁੱਲ। ਬਾਕੀ ਮਸ਼ੀਨ ਕਲਰ ਹੋਈ ਹੋਈ ਪੂਰੀ ਕੰਪਲੀਟ ਮਸ਼ੀਨ ਦਿਖਾਉਂਦੇ ਆ ਤੁਹਾਨੂੰ। ਇੱਧਰ ਤੁਸੀਂ ਦੇਖ ਸਕਦੇ ਹੋ ਇਹ ਬਾਈਆਂ ਨੇ ਆਹ ਲਾਏ ਨੇ ਵੀਰੇ। ਆਮ ਮਸ਼ੀਨਾਂ ਤੇ ਤੁਸੀਂ ਦੇਖਿਆ ਹੋਣਾ ਜਿਹੜੇ ਐਲੀਵੇਟਰ ਵਾਲੇ ਆ ਹੁੰਦੇ ਨੇ ਨਾ, ਗਰਾਰੀਆਂ ਸਾਰੀਆਂ ਬਾਹਰ ਦੀ ਕੱਢੀਆਂ ਹੋਈਆਂ ਹੁੰਦੀਆਂ ਨੇ ਕਈ ਵਾਰ, ਪਰ ਬਾਈ ਨਹੀਂ, ਬਾਈ ਇਹਨੇ ਸ਼ੀਲਡ ਲਾਈ ਹੋਈ ਆ ਬਕਾਇਦਾ, ਇਹ ਬੰਦ ਹੋ ਜਾਂਦੀ ਆ। ਬਾਈ ਕਹਿੰਦੇ ਵੀ ਸਾਰੀ ਬੰਦ ਹੋ ਕੇ ਮਤਲਬ ਪਤਾ ਹੀ ਲੱਗਦਾ ਇੱਕ ਵੱਡੀ ਸ਼ੀਲਡ ਉਰੇ ਲੱਗ ਜਾਂਦੀ ਹੈਗੀ। ਪੱਖੇ ਵਾਲੀ ਆ ਦੇਖੋ ਵੀਰੇ, ਪਹਿਲਾ ਦੂਜੇ ਨੰਬਰ ਤੇ ਆਹ ਜਿਹੜੀਆਂ ਬੈਲਟਾਂ ਪਾਈਆਂ ਹੋਈਆਂ ਨੇ ਬਾਈ ਨੇ, ਡਬਲ ਪਾਈਆਂ ਹੋਈਆਂ ਨੇਗੀਆਂ ਵੀ ਪੱਖੇ ਦੀ ਜਿਹੜੀ ਸ਼ਾਫਟ ਆ ਉਹਨੂੰ ਡਬਲ ਬੈਲਟਾਂ ਪਾਈਆਂ ਨੇ ਪੱਖੇ ਦੀ, ਇਸ ਨਾਲ ਹਵਾ ਵੀ ਬਹੁਤ ਤੇਜ਼ ਹੋਊਗੀ। ਜਿਹੜੇ ਐਲੀਵੇਟਰ ਆ ਸਾਰੇ ਵੱਡੇ ਨੇ, ਮਤਲਬ ਸਟੀਲ ਦੀ ਚਾਦਰ ਲੱਗੀ ਹੋਈ ਹੈ ਇਹਨਾਂ ਨੂੰ। ਬੀ ਐਸ ਫੋਰ ਇੰਜਨ ਨਾਲ ਦਿੰਦੇ ਨੇ ਵੀਰੇ। ਬੁਕਿੰਗ ਲਈ ਬਾਈ ਦਾ ਨੰਬਰ ਦਿੱਤਾ ਜਾਊਗਾ, ਸਾਰੀ ਗੱਲਬਾਤ ਬਾਈਆਂ ਨਾਲ ਕਰ ਦਿਆਂਗੇ। ਲਾਈਨ ਤੇ ਮਸ਼ੀਨਾਂ ਤੁਸੀਂ ਦੇਖ ਰਹੇ ਹੋਵੋਗੇ ਬਣੀਆਂ ਹੋਈਆਂ, ਬਾਕੀ ਕਰਦੇ ਆ ਬਾਈਆਂ ਨਾਲ ਗੱਲਬਾਤ।